Sidhumooseala ਦੀ yaadgaar ਤੇ ਸੱਤ ਸਮੁੰਦਰਾਂ ਤੋਂ ਪਾਰ ਪਹੁੰਚੇ ਸਿੱਧੂ ਮੂਸੇਵਾਲਾ ਦੇ ਦੀਵਾਨੇ।
ਸਿੱਧੂ ਮੂਸੇਵਾਲਾ।
ਜਦੋਂ ਆਈ ਟਿੱਬਿਆਂ ਦੇ ਪੁੱਤ ਦੀ ਯਾਦ ਤਾਂ ਫੜ ਲਿਆ ਇੰਡੀਆ ਨੂੰ ਜਹਾਜ਼।
ਸਾਡਾ ਸਾਡਾ ਸਿੱਧੂ ਮੂਸੇਵਾਲਾ।
ਐਨੀ ਛੋਟੀ ਉਮਰ ਦੇ ਵਿੱਚ ਟਿੱਬਿਆਂ ਦੇ ਪੁੱਤ ਲਈ ਪਿਆਰ ਦੇਖ ਕੇ ਹੈਰਾਨ ਰਹਿ ਗਿਆ ਪੂਰਾ ਮੂਸਾ ਪਿੰਡ। ਤੇ ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਸਿੱਧੂ ਮੂਸੇਵਾਲਾ ਦੀ yaadgaar ਤੇ ਲਗਾਤਾਰ ਬਣੇ ਹੋਏ ਆ ਤੇ ਸੱਤ ਸਮੁੰਦਰ ਤੋਂ ਪਾਰ NRI ਭੈਣ ਭਰਾ ਸਿੱਧੂ ਮੂਸੇਵਾਲਾ ਦੀ yaadgaar ਤੇ ਆਏ ਨੇ। ਉਹ ਦੱਸਦੇ ਨੇ ਕਿ ਸਾਨੂੰ ਸਿੱਧੂ ਮੂਸੇਵਾਲਾ ਦੀ ਜਦੋਂ ਯਾਦ ਆਈ, ਨਾਲ ਦੀ ਨਾਲ ਅਸੀਂ ਜਹਾਜ਼ ਫੜਿਆ ਤੇ ਪੰਜਾਬ ਨੂੰ ਅਸੀਂ ਲੈਂਡ ਕਰ ਗਏ ਤੇ ਘਰੇ ਜਾਣ ਦੀ ਬਜਾਏ ਸਿੱਧਾ ਸਿੱਧੂ ਮੂਸੇਵਾਲਾ ਦੀ yaadgaar ਤੇ ਪਹੁੰਚਿਆ। ਤੇ ਮੂਸੇ ਪਿੰਡ ਆ ਕੇ ਉਹਨਾਂ ਨੂੰ ਕਿਹੋ ਜਿਹਾ ਫੀਲ ਹੋਇਆ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਤੁਹਾਨੂੰ ਸਮਝਾਉਨੇ ਆਂਗੇ। ਆਜੋ, ਬਣੇ ਰਹੋ ਵੀਡੀਓ ਦੇ ਐਂਡ ਤੱਕ।
ਜੱਟ ਦਾ ਮੁਕਾਬਲਾ।
ਤੇਰਾ ਸਿੱਧੂ ਮੂਸੇਵਾਲਾ।
ਡਰ ਬੁਰਾ।
ਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Sandeep gharangna ਤੇ ਆਪਾਂ ਖੜੇ ਸੀਗੇ ਬਾਈ ਸਿੱਧੂ ਦੀ yaadgaar ਤੇ ਇਸ ਟਾਈਮ, ਤੇ ਭਰਾ ਹੋਰੀ ਆਏ ਨੇ ਮਲੇਸ਼ੀਆ ਤੋਂ ਸਪੈਸ਼ਲ, ਸਿਰਫ ਮੂਸੇ ਲਈ ਆਏ ਨੇਗੇ। ਤੇ ਬਾਈ, ਕੀ ਹਾਲ ਚਾਲ ਆ? ਪਹਿਲਾਂ ਤਾਂ ਸਾਰੇ ਐਂ ਦੱਸੋ ਵੀ ਠੀਕ ਹੋ?
ਸਾਰਾ ਵਧੀਆ ਬਈ।
ਅੱਛਾ, ਤੇ ਬਾਈ ਕਿਵੇਂ ਲੱਗਿਆ ਆ ਕੇ ਫਿਰ ਇੱਥੇ?
ਮਾਨਸਾ ਦਾ ਪਿੰਡ ਬਹੁਤ ਫੰਜਰ ਆ, ਸਾਡਾ ਭਾਈ ਬੰਦ ਸਾਰਾ ਬਹੁਤ ਫੰਜਰ ਆ, ਸਾਰਾ ਕੁਝ ਬਹੁਤ ਠੀਕ ਸੀ।
ਅੱਛਾ।
Tip top.
ਤੇ ਕੋਈ ਆ ਕੇ ਇੱਧਰ ਦਿੱਕਤ ਪਰੇਸ਼ਾਨੀ ਲੱਗੀ ਹੋਵੇ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਆਪਦੇ ਘਰੇ ਆਏ ਆ।
ਹਾਂ, ਸਾਰਾ
ਲੱਗੀ ਜਾਂਦਾ।
ਓਕੇ।
ਸਾਰਾ ਕੁਛ ਆਪਣੇ ਘਰੇ ਆਏ ਆ।
ਕਿਸੇ ਤਰ੍ਹਾਂ ਦਾ ਵੀ ਆ ਕੇ
ਫੀਲਿੰਗ ਲੱਗਦਾ ਆਪਣੇ ਘਰੇ ਆਏ ਆ।
ਅੱਛਾ, ਤੇ ਮੂਸੇ ਆ ਕੇ ਤੁਹਾਨੂੰ ਕੀ ਵਧੀਆ ਲੱਗੀ? ਸਾਰਿਆਂ ਤੋਂ ਸਪੈਸ਼ਲ ਚੀਜ਼ ਕੀ ਵਧੀਆ ਲੱਗੀ?
ਸਾਰੇ ਬਹੁਤ ਫਰੈਂਡਲੀ ਆ।
ਉਹ ਫੀਲਿੰਗ, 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 ਦਿਲ ਤੋਂ ਫੀਲਿੰਗ।
ਓਕੇ।
ਦਿਲ ਦਾ ਨਹੀਂ ਮਾੜਾ।
ਤੇ ਕੋਈ ਗਾਣਾ ਹੋ ਜੇ ਫਿਰ ਸਾਰਿਆਂ ਵੱਲੋਂ, ਕੋਈ ਫੇਵਰੇਟ ਗਾਣਾ ਤੁਹਾਡਾ ਜਿਹੜਾ ਬਾਈ ਸਿੱਧੂ ਦਾ?
ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਆਈ ਨਹੀਂ ਨਾਨੀ ਲਾ।
ਬਦਲੇ ਦੇ ਵੇਖ ਕੇ ਮੈਂ ਹਾਲ fuck them all, ਲੰਡੂਆਂ ਦੀ ਚੱਕਰ ਨਹੀਂ ਕਾਲ, fuck them all, fuck them all.
Fuck them all,
ਤੇ ਲਓ ਵੀ ਦੋਸਤੋ, ਇਹ ਫੈਨ ਸੀਗੇ ਜਿਹੜੇ ਮਤਲਬ ਮਲੇਸ਼ੀਆ ਤੋਂ ਆਏ ਨੇਗੇ।
ਤੋਂ ਸਾਰਾ ਸਾਰਾ ਮਾਨਸੇ ਪਿੰਡ ਤੋਂ thank you.
ਸਾਡਾ ਦਿਲ ਤੋਂ ਧੰਨਵਾਦ।
Thank you.
ਤੇ ਭਾਜੀ, ਤੁਸੀਂ ਸਾਰੇ ਮਲੇਸ਼ੀਆ ਤੋਂ ਆਏ ਹੋ ਤੇ ਆਪਣੇ ਨਾਲ ਸਿਸਟਰ ਖੜੇ ਆ, ਇਹ ਤੁਸੀਂ ਵੀ? ਅੱਛਾ, ਤੇ ਤੁਸੀਂ ਮਤਲਬ ਪੰਜਾਬ 'ਚ ਕਿਹੜਾ ਏਰੀਆ ਪੈ ਜਾਂਦਾ ਆਪਣਾ?
ਮੋਗੇ ਤੋਂ, ਮੋਗੇ।
ਮੈਂ ਤਾਂ ਅੰਮ੍ਰਿਤਸਰ ਤੋਂ ਆ।
ਆਪਾਂ ਹੀ ਮਾਲਵੇ ਆ, ਮੂਸਾ ਇਹ ਮਾਲਵਾ ਸਾਹਿਬ, ਆਪਾਂ ਮਾਲਵੇ ਦੇ ਆ, ਮਾਲਵੇ ਦੇ।
ਅੱਛਾ, ਮਾਲਵੇ ਵਾਲੇ ਆ ਗਏ ਫਿਰ ਤਾਂ ਸਾਰੇ।
ਉਹੀ ਆ।
ਅੱਛਾ।
Thank you ਬਾਈ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ।
ਫੇਰ ਮਿਲਦੇ ਆ ਬਾਈ।
ਓਕੇ।
ਕਹਿਣਾ ਬਾਈ, ਕੀ ਕਹਿਣਾ ਬਾਈ?
ਚਲੋ ਠੀਕ ਹੈ ਬਾਈ, ਓਕੇ, ਧੰਨਵਾਦ ਸਾਰਿਆਂ ਦੇ। ਤੇ ਚੰਗਾ।
ਬਾਈ ਦੇ ਸਾਰੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ ਜੀ, ਓਕੇ, ਬਾਏ ਬਾਏ ਬਾਈ।
Thank you ਬਾਈ ਜੀ।
ਧੰਨਵਾਦ ਤੁਹਾਡਾ ਗੱਲ ਕਰਨ ਵਾਸਤੇ।